ਪਠਾਨਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹੁਣ ਇਹ ਨੌਕਰੀ ਪੇਸ਼ਾ ਲੋਕਾਂ ਦੀਆਂ ਗੱਡੀਆਂ ਤੇ ਹੱਥ ਸਾਫ਼ ਕਰਨਾ ਸ਼ੁਰੂ ਹੋ ਗਏ ਨੇ। ਦੱਸ ਦੇਈਏ ਕਿ ਸ਼ਹਿਰ ਦਾ ਇੱਕ ਸ਼ਖਸ ਆਪਣੇ ਕਿਸੇ ਕੰਮ ਦੇ ਨਾਲ ਰੇਲ 'ਚ ਸਵਾਰ ਹੋ ਕੇ ਅੰਮ੍ਰਿਤਸਰ ਗਿਆ ਸੀ ਅਤੇ ਆਪਣੀ ਕਾਰ ਪਠਾਨਕੋਟ ਰੇਲਵੇ ਸਟੇਸ਼ਨ ਦੇ ਬਾਹਰ ਖੜੀ ਕਰ ਗਿਆ ਸੀ, ਪਰ ਪਿੱਛੋਂ ਚੋਰਾਂ ਨੇ ਕਾਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਪਹਿਲਾਂ ਤਾਂ ਕਾਰ ਦਾ ਸ਼ੀਸ਼ਾ ਤੋੜਿਆ ਤੇ ਉਸ ਤੋਂ ਬਾਅਦ ਕਾਰ 'ਚੋਂ ਐਲਈਡੀ ਅਤੇ ਬੈਟਰੀ ਕੱਢ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਿਤ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਉਹ ਕਿਸੇ ਕੰਮ ਦੇ ਨਾਲ ਅੰਮ੍ਰਿਤਸਰ ਗਿਆ ਸੀ ਤੇ ਕੰਮ ਦੇ ਨਾਲ ਉਸ ਨੂੰ ਅੰਮ੍ਰਿਤਸਰ ਜਾਣਾ ਪਿਆ ਤੇ ਆਪਣੀ ਕਾਰ ਜਿਹੜੀ ਹੈ ਉਹ ਸਟੇਸ਼ਨ ਦੇ ਬਾਹਰ ਹੀ ਉਸਨੇ ਖੜੀ ਕੀਤੀ ਸੀ, ਪਰ ਜਦ ਉਹ ਵਾਪਸ ਆਇਆ ਤਾਂ ਕਾਰ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਕਾਰ ਵਿੱਚੋਂ ਐਲਈਡੀ ਬੈਟਰੀ ਅ, ਜਿਹੜੀ ਹੈ ਉਹ ਗਾਇਬ ਸੀ। ਤੇ ਮੌਕੇ ਤੇ ਪੀੜਿਤ ਨੇ ਪੁਲਿਸ ਅੱਗੇ ਮੰਗ ਕਰਦੇ ਹੋਏ ਕਿਹਾ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਤੇ ਠੱਲ ਪਾਈ ਜਾਵੇ ਤਾਂ ਜੋ ਲੋਕਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਤੇ ਆਓ ਗੱਲਬਾਤ ਕਰਦੇ ਹਾਂ ਮੁਨੀਸ਼ ਕੁਮਾਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਮਨੀਸ਼ ਸੱਭਰਵਾਲ। ਮੈਨੂੰ ਅੱਜ ਕੁਝ ਜ਼ਰੂਰੀ ਕੰਮ ਦੇ ਵਾਸਤੇ ਅੰਮ੍ਰਿਤਸਰ ਜਾਣਾ ਪੈ ਗਿਆ ਤੇ ਮੈਂ ਸਟੇਸ਼ਨ ਤੇ ਆਇਆ ਆਪਣੀ ਗੱਡੀ ਲੈ ਕੇ, ਤੇ ਜਦ ਸਟੇਸ਼ਨ ਦੇ ਆਸ-ਪਾਸ ਦੇਖਿਆ ਤੇ ਗੱਡੀ ਅ, ਸਟੇਸ਼ਨ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ, ਕਿਉਂਕਿ ਕਈ ਵਾਰ ਹੁੰਦਾ ਕਿ ਟਰਾਲੀ ਵਗੈਰਾ ਆ ਰਹੀ ਹੈ ਜਾਂ ਕੁਛ ਹੈ, ਤੇ ਗੱਡੀ ਮੈਂ ਸਹੀ ਲਗਾਣੀ ਸਮਝੀ ਨਹੀਂ ਤੇ ਮੈਂ ਇਸ ਰੋਡ ਤੇ ਸਾਈਡ ਤੇ ਕਿਤੇ ਗੱਡੀ ਪਾਰ ਕਰਤੀ ਹੈ। ਤੇ ਜਦੋਂ ਮੈਂ ਅੰਮ੍ਰਿਤਸਰ ਤੋਂ ਵਾਪਿਸ ਆਇਆ ਵਾਂ ਤੇ ਗੱਡੀ ਦੇ ਕੋਲ ਪਹੁੰਚਾ ਤੇ ਇੱਕਦਮ ਜਦੋਂ ਮੈਂ ਦਰਵਾਜ਼ਾ ਖੋਲ੍ਹਣ ਲੱਗਾ, ਸਾਹਮਣੇ ਦੇਖਿਆ ਤੇ ਕੁਛ ਚੋਰਾਂ ਦੁਆਰਾ ਮੇਰੀ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ ਗਿਆ। ਅੰਦਰੋਂ ਮੇਰੀ ਐਲ ਈ ਡੀ ਜਿਹੜੀ ਸਕਰੀਨ ਹੈਗੀ ਆ, ਉਹ ਉਤਾਰ ਕੇ ਲੈ ਗਏ ਆ। ਜਦੋਂ ਮੈਂ ਬਾਹਰ ਆ ਕੇ ਦੇਖਿਆ, ਆਪਣਾ ਬੋਨਟ ਚੁਕੋਏ ਦਾ ਸੀਗਾ, ਉਹਦੇ ਵਿੱਚੋਂ ਮੇਰੀ ਗੱਡੀ ਦੀ ਬੈਟਰੀ ਵੀ ਕੱਢਤੀ ਹੈਗੀ ਆ ਉਹਨਾਂ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਮੰਗ ਕਰਦਾ ਵਾਂ ਕਿ ਜਿਹੜਾ ਵੀ ਮੇਰਾ ਨੁਕਸਾਨ ਹੈ, ਉਹਦੀ ਭਰਪਾਈ ਕੀਤੀ ਜਾਏ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਏ। ਸ਼ਹਿਰ ਦੇ ਵਿੱਚ ਇਹੋ ਜਿਹੀ ਕਈ ਵਾਰਦਾਤਾਂ ਹੋ ਰਹੀਆਂ ਹੈਗੀਆਂ ਵਾ। ਨਸ਼ੇ ਨੂੰ ਨਸ਼ੇ ਦੇ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ, ਚੋਰੀਆਂ ਦੀ ਦਿਨ ਬ ਦਿਨ ਚੋਰੀਆਂ ਵੱਧਦੀ ਜਾ ਰਹੀਆਂ ਹੈਗੀਆਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਦਿਨੋ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹੁਣ ਇਹ ਨੌਕਰੀ ਪੇਸ਼ਾ ਲੋਕਾਂ ਦੀਆਂ ਗੱਡੀਆਂ ਤੇ ਹੱਥ ਸਾਫ਼ ਕਰਨਾ ਸ਼ੁਰੂ ਹੋ ਗਏ ਨੇ। ਦੱਸ ਦੇਈਏ ਕਿ ਸ਼ਹਿਰ ਦਾ ਇੱਕ ਸ਼ਖਸ ਆਪਣੇ ਕਿਸੇ ਕੰਮ ਦੇ ਨਾਲ ਰੇਲ 'ਚ ਸਵਾਰ ਹੋ ਕੇ ਅੰਮ੍ਰਿਤਸਰ ਗਿਆ ਸੀ ਅਤੇ ਆਪਣੀ ਕਾਰ ਪਠਾਨਕੋਟ ਰੇਲਵੇ ਸਟੇਸ਼ਨ ਦੇ ਬਾਹਰ ਖੜੀ ਕਰ ਗਿਆ ਸੀ, ਪਰ ਪਿੱਛੋਂ ਚੋਰਾਂ ਨੇ ਕਾਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਪਹਿਲਾਂ ਤਾਂ ਕਾਰ ਦਾ ਸ਼ੀਸ਼ਾ ਤੋੜਿਆ ਤੇ ਉਸ ਤੋਂ ਬਾਅਦ ਕਾਰ 'ਚੋਂ ਐਲਈਡੀ ਅਤੇ ਬੈਟਰੀ ਕੱਢ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਿਤ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਉਹ ਕਿਸੇ ਕੰਮ ਦੇ ਨਾਲ ਅੰਮ੍ਰਿਤਸਰ ਗਿਆ ਸੀ ਤੇ ਕੰਮ ਦੇ ਨਾਲ ਉਸ ਨੂੰ ਅੰਮ੍ਰਿਤਸਰ ਜਾਣਾ ਪਿਆ ਤੇ ਆਪਣੀ ਕਾਰ ਜਿਹੜੀ ਹੈ ਉਹ ਸਟੇਸ਼ਨ ਦੇ ਬਾਹਰ ਹੀ ਉਸਨੇ ਖੜੀ ਕੀਤੀ ਸੀ, ਪਰ ਜਦ ਉਹ ਵਾਪਸ ਆਇਆ ਤਾਂ ਕਾਰ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਕਾਰ ਵਿੱਚੋਂ ਐਲਈਡੀ ਬੈਟਰੀ ਅ, ਜਿਹੜੀ ਹੈ ਉਹ ਗਾਇਬ ਸੀ। ਤੇ ਮੌਕੇ ਤੇ ਪੀੜਿਤ ਨੇ ਪੁਲਿਸ ਅੱਗੇ ਮੰਗ ਕਰਦੇ ਹੋਏ ਕਿਹਾ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਤੇ ਠੱਲ ਪਾਈ ਜਾਵੇ ਤਾਂ ਜੋ ਲੋਕਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਤੇ ਆਓ ਗੱਲਬਾਤ ਕਰਦੇ ਹਾਂ ਮੁਨੀਸ਼ ਕੁਮਾਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਮਨੀਸ਼ ਸੱਭਰਵਾਲ।
ਮੈਨੂੰ ਅੱਜ ਕੁਝ ਜ਼ਰੂਰੀ ਕੰਮ ਦੇ ਵਾਸਤੇ ਅੰਮ੍ਰਿਤਸਰ ਜਾਣਾ ਪੈ ਗਿਆ ਤੇ ਮੈਂ ਸਟੇਸ਼ਨ ਤੇ ਆਇਆ ਆਪਣੀ ਗੱਡੀ ਲੈ ਕੇ, ਤੇ ਜਦ ਸਟੇਸ਼ਨ ਦੇ ਆਸ-ਪਾਸ ਦੇਖਿਆ ਤੇ ਗੱਡੀ ਸਟੇਸ਼ਨ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀਗਾ, ਕਿਉਂਕਿ ਕਈ ਵਾਰ ਹੁੰਦਾ ਕਿ ਟਰਾਲੀ ਵਗੈਰਾ ਆ ਰਹੀ ਹੈ ਜਾਂ ਕੁਛ ਹੈ, ਤੇ ਗੱਡੀ ਮੈਂ ਸਹੀ ਲਗਾਣੀ ਸਮਝੀ ਨਹੀਂ ਤੇ ਮੈਂ ਇਸ ਰੋਡ ਤੇ ਸਾਈਡ ਤੇ ਕਿਤੇ ਗੱਡੀ ਪਾਰ ਕਰਤੀ ਹੈ। ਤੇ ਜਦੋਂ ਮੈਂ ਅੰਮ੍ਰਿਤਸਰ ਤੋਂ ਵਾਪਿਸ ਆਇਆ ਵਾਂ ਤੇ ਗੱਡੀ ਦੇ ਕੋਲ ਪਹੁੰਚਾ ਤੇ ਇੱਕਦਮ ਜਦੋਂ ਮੈਂ ਦਰਵਾਜ਼ਾ ਖੋਲ੍ਹਣ ਲੱਗਾ, ਸਾਹਮਣੇ ਦੇਖਿਆ ਤੇ ਕੁਛ ਚੋਰਾਂ ਦੁਆਰਾ ਮੇਰੀ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ ਗਿਆ, ਅੰਦਰੋਂ ਮੇਰੀ ਐਲ ਈ ਡੀ ਜਿਹੜੀ ਸਕਰੀਨ ਹੈਗੀ ਆ ਉਹ ਉਤਾਰ ਕੇ ਲੈ ਗਏ ਆ। ਜਦੋਂ ਮੈਂ ਬਾਹਰ ਆ ਕੇ ਦੇਖਿਆ, ਆਪਣਾ ਬੋਨਟ ਚੁਕੋਏ ਦਾ ਸੀਗਾ, ਉਹਦੇ ਵਿੱਚੋਂ ਮੇਰੀ ਗੱਡੀ ਦੀ ਬੈਟਰੀ ਵੀ ਕੱਢਤੀ ਹੈਗੀ ਉਹਨਾਂ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਮੰਗ ਕਰਦਾ ਵਾਂ ਕਿ ਜਿਹੜਾ ਵੀ ਮੇਰਾ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਏ ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਏ। ਸ਼ਹਿਰ ਦੇ ਵਿੱਚ ਇਹੋ ਜਿਹੀ ਕਈ ਵਾਰਦਾਤਾਂ ਹੋ ਰਹੀਆਂ ਹੈਗੀਆਂ ਵਾ, ਨਸ਼ੇ ਨੂੰ ਨਸ਼ੇ ਦੇ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ, ਚੋਰੀਆਂ ਦੀ ਦਿਨ ਬ ਦਿਨ ਚੋਰੀਆਂ ਵੱਧਦੀ ਜਾ ਰਹੀਆਂ ਹੈਗੀਆਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।